ਸਤਿ ਸ੍ਰੀ ਅਕਾਲ ਦੋਸਤੋ। ਬਾਕੀ ਜਿੰਨਾ ਸੋਹਣਾ ਨਾਮ ਆ, ਉਨੀ ਸੋਹਣੀ ਕੰਟਰੀ ਆ। ਕਰੂਜ਼ ਆਪਣੀ ਲੱਗ ਗਈ ਸੀ ਦੋ ਕੁ ਘੰਟੇ ਪਹਿਲਾਂ ਪੋਰਟ ਤੇ। ਅਸੀਂ ਥੱਲੇ ਉਤਰੇ ਤੇ ਜਾਣ ਦੀ ਤਿਆਰੀ ਕੀਤੀ ਆਪਾਂ ਸ਼ਹਿਰ ਵੱਲ ਨੂੰ। Canada ਦਾ ਇੱਕ ਸ਼ਹਿਰ ਹੈ ਜਿਹਦਾ ਨਾਮ ਹੈ Santjohn. ਸ਼ਹਿਰ ਪੁਰਾਣੇ ਸ਼ਹਿਰਾਂ 'ਚ ਹੀ ਆਉਂਦਾ, ਕਾਫੀ ਪੁਰਾਣਾ ਸ਼ਹਿਰ ਆ। ਕੋਈ ਸਤਾਰਾਂ ਸੌ ਪਚਾਸੀ ਜਾਂ ਕਹਿ ਲਓ ਸਤਾਰਾਂ ਸੌ ਪਚਾਸੀ ਸਥਾਪਿਤ ਕੀਤਾ ਸੀ, ਜਾਂ ਕਹਿ ਲਓ ਉਹਦਾ ਨਾਮ ਰੱਖਿਆ ਗਿਆ ਸੀ ਸ਼ਹਿਰ ਦਾ। ਪਹਿਲਾਂ ਇਹ ਸ਼ਹਿਰ ਦੀ ਕਾਫੀ ਆਬਾਦੀ ਸੀ, ਪਰ ਬਾਅਦ 'ਚ ਲੋਕ ਇੱਥੋਂ ਜਾਣ ਲੱਗ ਪਏ ਦੂਜੇ ਸ਼ਹਿਰਾਂ ਵੱਲ। ਕਰੂਜ਼ ਇੱਥੇ ਆਉਂਦੇ ਰਹਿੰਦੇ ਰੋਜ਼ ਲੋਕ, ਹਰ ਰੋਜ਼ ਕਰੂਜ਼ ਕੋਈ ਨਾ ਕੋਈ ਆ ਜਾਂਦਾ ਹੈ। ਸਾਲ 'ਚ ਕੁਝ ਲਗਭਗ ਦੋ ਲੱਖ ਕਰੀਬ ਦੇ ਲੋਕ ਆ ਜਾਂਦੇ ਇੱਥੇ ਘੁੰਮਣ। ਟੂਰਿਸਟ ਪਲੇਸ ਹੀ ਆ ਜ਼ਿਆਦਾ। ਬਾਕੀ ਸਾਫ ਸੁਥਰਾ ਸ਼ਹਿਰ ਆ। ਕੁਝ ਕੁ ਵੀਡੀਓ ਵੇਖੀਆਂ ਸੀ, ਉੱਥੇ ਅੱਜ ਆਏ ਵੀ ਆ। ਜਿਵੇਂ ਆਪਣੇ ਇੰਡੀਆ 'ਚ ਜਿੱਦਾਂ ਸ਼ਹੀਦ ਹੁੰਦੇ ਨੇ ਫੌਜੀ, ਉਵੇਂ ਇੱਥੇ ਵੀ ਫੌਜੀਆਂ ਦੀਆਂ ਜਾਂ ਕਹਿ ਲਓ ਕਿ ਜਿਹੜੇ ਜੰਗ 'ਚ ਸ਼ਾਮਲ ਹੋਏ ਸੀ, ਔਰਤਾਂ, ਬੀਬੀਆਂ, ਜਿਹੜੇ ਬੰਦੇ ਸੀ ਸ਼ਾਮਲ ਹੋਏ ਸੀ, ਉਹਨਾਂ ਦੀਆਂ ਕੋਈ ਤਸਵੀਰਾਂ ਇੱਥੇ ਲਾਈਆਂ ਗਈਆਂ। ਇਤਿਹਾਸ ਵੀ ਥੱਲੇ ਲਿਖਿਆ ਹੋਇਆ। ਉਦੋਂ ਹਵਾਈ ਸੈਨਾ ਘੱਟ ਹੁੰਦੀ ਸੀ ਇਹਨਾਂ ਕੋਲੇ, ਇਹਨਾਂ ਕੋਲੇ ਜ਼ਿਆਦਾਤਰ ਸਮੁੰਦਰੀ ਸੈਨਾ ਜ਼ਿਆਦਾ ਹੁੰਦੀ ਸੀ। ਕੁਝ ਯੋਧੇ ਕਹਿ ਲਓ ਜਾਂ ਸ਼ਹੀਦ ਕਹਿ ਲਓ, ਜਿਨ੍ਹਾਂ ਦੀਆਂ ਮੂਰਤੀਆਂ ਇੱਥੇ ਬਣਾਈਆਂ। ਅਤੇ ਬਾਕੀ ਬਾਹਲਾ ਦੂਰ ਗਏ ਨਹੀਂ, ਨੇੜੇ ਨੇੜੇ ਗਏ ਸੀਗੇ। ਅਤੇ ਬਾਕੀ ਸ਼ਹਿਰ ਦੀਆਂ ਜਿਹੜੀ ਸਟਰੀਟ ਆ, ਫੂਡ ਆ, ਉੱਧਰ ਵੀ ਗਏ ਸੀ। ਬਾਕੀ ਵੀਡੀਓ ਬਣਾਈ ਸੀ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਕੁਝ ਤਿੰਨ ਸੌ ਪੰਦਰਾਂ ਜਾਂ ਵੀਹ ਕਿਲੋਮੀਟਰ ਦਾ ਦਾਇਰਾ ਘੇਰਿਆ ਹੋਇਆ ਇਸ ਸ਼ਹਿਰ ਨੇ। ਬਾਕੀ ਕਿਵੇਂ ਲੱਗਿਆ ਸ਼ਹਿਰ, ਵੀਡੀਓ ਛੋਟੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਹਰਬਾਨੀ।